ਮਟਿੰਡਾ ਦੇ ਐਨਐਫਐਲ ਗੁਰਦੁਆਰਾ ਦੇ ਕੋਲ ਐਨਐਫਐਲ ਟਾਊਨਸ਼ਿਪ ਦੇ ਜਿਹੜਾ ਗੁਰਦੁਆਰੇ ਦੇ ਕੋਲ ਹੈਗਾ ਉਹਦੇ ਵਿੱਚ ਇੱਕ ਮੁੰਡੇ ਵੱਲੋਂ ਬੜੀ ਹੀ ਘਟਿਆ ਹਰਕਤ ਆਪਦੀ ਮਾਂ ਦੇ ਨਾਲ ਕੀਤੀ ਗਈ ਨਸ਼ੇ ਦੇ ਲਈ ਉਸਨੇ ਆਪਦੀ ਮਾਂ ਤੋਂ ਬਜ਼ੁਰਗ ਮਾਤਾ ਤੋਂ ਜਿਹੜੀ 70 ਸਾਲ ਦੀ ਸੀ ਵੀ ਉਸ ਤੋਂ ਪੈਸੇ ਮੰਗੇ ਪੈਸੇ ਦੀ ਮੰਗ ਕੀਤੀ ਲੇਕਿਨ ਜਦੋਂ ਮਾਤਾ ਨੇ ਪੈਸੇ ਦੇਣ ਤੋਂ ਇਨਕਾਰ ਕਰਤਾ ਤਾ ਉਸ ਮੁੰਡੇ ਨੇ ਆਪਦੀ ਮਾਤਾ ਨੂੰ ਕਮਰੇ ਦੇ ਵਿੱਚ ਬੰਦ ਕਰਕੇ ਡਾਂਗਾ ਨਾਲ ਇਹਨੇ ਬੁਰੀ ਤਰੀਕੇ ਨਾਲ ਘਟਿਆ ਕਿ ਉਹ ਕੁੱਟਿਆ ਕਿ ਉਹ ਬਜ਼ੁਰਗ ਮਾਤਾ ਦੀਆਂ ਦੋਨੋਂ ਲੱਤਾਂ ਜਿਹੜੀਆਂ ਇਹ ਬੁਰੀ ਤਰੀਕੇ ਨਾਲ ਤੋੜ ਦਿੱਤੀਆਂ ਤੇ ਇਹਨੂੰ ਲਹੂ ਲੋਹਾਨ ਕਰਤਾ ਇਸ ਘਟਨਾ ਦੀ ਸੂਚਨਾ ਮਿਲਣ ਤੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਟੀਮ मौके ਤੇ ਪਹੁੰਚੀ ਤੇ ਜ਼ਖਮੀ ਬਜ਼ੁਰਗ ਮਾਤਾ ਨੂੰ ਤੁਰੰਤ ਸਿਵਲ ਹਸਪਤਾਲ ਪਹੁੰਚਾਇਆ ਇਹਦੇ ਵਿੱਚ ਇੱਕ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜਾ ਉਹ ਮੁੰਡਾ ਕੁੱਟਣ ਵਾਲਾ ਸੀਗਾ ਉਹਦਾ ਉਹ ਰਿਟਾਇਰਡ ਟੀਚਰ ਹੈ ਸਰਕਾਰੀ ਟੀਚਰ ਸੀਗਾ ਉਹ ਰਿਟਾਇਰਡ ਸੀਗਾ ਉਦੀ ਮਾਤਾ ਵੀ ਕਿਸੇ ਟਾਈਮ ਸਰਕਾਰੀ ਟੀਚਰ ਸੀਗੀ ਤੇ ਉਹਨੇ ਨਸ਼ੇ ਦੇ ਵਾਸਤੇ ਪੈਸੇ ਨਾ ਮਿਲਣ ਦੇ ਕਰਕੇ ਹੀ ਆਪਦੀ ਮਾਤਾ ਨੂੰ ਇੰਨੇ ਗਲਤ ਤਰੀਕੇ ਨਾਲ ਇੰਨੇ ਦਰਿੰਦਗੀ ਵਾਲੇ ਤਰੀਕੇ ਦੇ ਨਾਲ ਕੁੱਟਿਆ ਕਿ ਉਹਦੀਆਂ ਦੋਨੋਂ ਲੱਤਾਂ ਬਜਾਈ ਬਜ਼ੁਰਗ ਮਾਤਾ ਦੀਆਂ ਤੋੜਦੀਆਂ ਬਜ਼ੁਰਗ ਮਾਤਾ ਦਾ ਸਿਵਲ ਹਸਪਤਾਲ ਮਟਿੰਡਾ ਦੇ ਵਿੱਚ ਇਲਾਜ ਚੱਲਦਾ